ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਜਗਜੀਤ ਸਿੰਘ ਡੱਲੇਵਾਲ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਅੱਜ 30ਵਾਂ ਦਿਨ ਹੋ ਗਿਆ ਉਹਨਾਂ ਨੂੰ ਭੁੱਖੇ ਬੈਠਿਆਂ ਨੂੰ, ਮਰਨ ਵਰਤ ਤੇ ਬੈਠਿਆਂ ਨੂੰ, ਸਰਕਾਰਾਂ ਤੇ ਸਮੁੱਚੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਸਾਥ ਨਹੀਂ ਦੇ ਰਹੀਆਂ, ਇਹ ਕਿਸ ਚੀਜ਼ ਦੀ ਉਡੀਕ ਕਰ ਰਹੀਆਂ ਨੇ? ਕਿਉਂਕਿ ਖਨੌਰੀ ਬਾਰਡਰ ਤੋਂ ਬਾਰ-ਬਾਰ ਇੱਕੋ ਹੀ ਸੁਨੇਹਾ ਆ ਰਿਹਾ ਵੀ ਤੁਸੀਂ ਉਦੋਂ ਆਉਣਾ ਵੀ ਜਦੋਂ ਕੋਈ ਭਾਣਾ ਵਾਪਰ ਗਿਆ। ਹਾਲਾਂਕਿ ਸੀਐਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਸਰਕਾਰ ਤੇ ਨਿਸ਼ਾਨਾ ਵਿੰਨ੍ਹਿਆ, ਕੇਂਦਰ ਸਰਕਾਰ ਤੇ, ਪਰ ਕੋਈ ਗੱਲ ਤਨ ਪੱਤਣ ਲੱਗਦੀ ਦਿਖਾਈ ਨਹੀਂ ਦਿੰਦੀ। ਉਧਰ ਦੂਜੇ ਪਾਸੇ ਅੱਜ ਐਸਕੇਐਮ ਦੀ ਵੀ ਇੱਕ meeting ਹੋਈ ਹੈ, ਪਰ ਉਹਦਾ ਵੀ ਨਤੀਜਾ dalla ਸਾਹਿਬ ਬੇਨਤੀਜਾ ਹੀ ਰਿਹਾ ਉਸ meeting ਦਾ। ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਆਵਾਜ਼ ਤੇ ਬੁਲੰਦ ਹੋਈ ਆ, ਪਰ ਉਹ ਇਕੱਠ ਹੁੰਦਾ ਕਿ ਨਹੀਂ ਹੁੰਦਾ ਇਹ ਅਜੇ ਸਵਾਲ ਹੀ ਆ। ਦੂਜੇ ਪਾਸੇ ਪੰਧੇਰ ਕਹਿੰਦੇ ਆ ਵੀ 30 ਦਸੰਬਰ ਵਾਲੇ ਦਿਨ ਪੰਜਾਬ ਅਸੀਂ ਇੱਕ ਵਾਰ ਫੇਰ ਬੰਦ ਕਰਾਂਗੇ। ਕੀ ਪੰਜਾਬ ਬੰਦ ਕਰਨ ਦੇ ਨਾਲ ਕਿਸਾਨ ਇਕੱਠੇ ਹੋ ਜਾਣਗੇ? ਕੀ ਡੱਲੇਵਾਲ ਸਾਹਿਬ ਜਿਹੜੇ 30ਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਗਏ ਆ ਅੱਜ ਮਰਨ ਵਰਤ ਦੇ, ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਉਹ ਚਾਹੁੰਦੇ ਆ ਐਮਐਸਪੀ ਦੇ ਉੱਤੇ, ਉਹ ਮਸਲਾ ਹੱਲ ਹੋ ਜਾਏਗਾ? ਤੇ ਦੂਜੇ ਪਾਸੇ 30 ਤਰੀਕ ਜਿਹੜੀ dalla ਸਾਹਿਬ ਹੈ ਇਹ ਬੜੀ ਅਹਿਮ ਹੈ। 30 ਦਸੰਬਰ ਨੂੰ ਹੀ ਐਸਜੀਪੀਸੀ ਜਿਹੜੀ ਇੱਕ ਵਾਰੀ meeting ਰੱਖ ਲੈਂਦੀ ਹੈ ਫਿਰ ਰੱਦ ਕਰ ਦਿੰਦੀ ਹੈ, ਉਹਨਾਂ ਨੇ ਫਿਰ 30 ਦਸੰਬਰ ਨੂੰ ਇੱਕ meeting ਰੱਖ ਲਈ ਹੈ। ਕੀ ਇਹਦੇ ਵਿੱਚ ਧਾਮੀ ਸਾਹਿਬ ਅਸਤੀਫਾ ਦੇ ਜਾਣਗੇ? ਤੇ ਨਾਲ ਇਹ ਵੀ ਜਾਣਾਂਗੇ ਵੀ ਆਖਰ ਚੋਣਾਂ ਹੋ ਗਈਆਂ, ਨਤੀਜੇ ਆ ਗਏ ਤੇ ਮੇਅਰ ਦੇ ਅਜੇ ਕੋਈ ਉਗ ਸੁਗ ਨਹੀਂ ਆ ਰਹੀ ਵੀ ਕਿਹੜੀ ਪਾਰਟੀ ਮੇਅਰ ਬਣਾਊਗੀ। ਸੋ ਸ਼ੁਰੂ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਹੋਣਾਂ ਤੋਂ। ਅੱਜ 30 ਦਿਨ ਹੋ ਗਏ ਆ dalla ਸਾਹਿਬ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ।
ਦੇਖੋ, ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਚਿੰਤਾ ਹੈ ਕਿ ਇਸ ਵਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਕਿਤੇ ਸੰਪੂਰਨ ਨਾ ਹੋ ਜਾਏ। ਇਹ ਬਹੁਤ ਵੱਡਾ ਘਾਟਾ ਕਿਸਾਨੀ ਨੂੰ ਔਰ ਸਾਡੇ ਦੇਸ਼ ਨੂੰ ਔਰ ਪੰਜਾਬ ਨੂੰ ਹੋਊਗਾ। ਜਗਜੀਤ ਸਿੰਘ ਡੱਲੇਵਾਲ ਇੱਕ ਯੋਧੇ ਦੀ ਤਰ੍ਹਾਂ ਮਰਨ ਵਰਤ ਤੇ ਬੈਠੇ ਨੇ ਤੇ ਉਹ ਇਸ ਗੱਲ ਤੇ ਅੜੇ ਹੋਏ ਨੇ ਕਿ ਮੈਂ ਮਰਨ ਵਰਤ ਨਹੀਂ ਤੋੜਨਾ। ਉਹ ਕਹਿੰਦੇ ਮੈਂ ਮਰਨ ਵਰਤ ਸੰਪੂਰਨ ਕਰਨਾ ਹੀ ਕਰਨਾ ਹੈ, ਇਸੇ ਕਰਕੇ ਉਹ ਕੁਝ ਖਾ ਨਹੀਂ ਰਹੇ। ਉਸ ਤਰ੍ਹਾਂ ਨਾਲ ਜਿਹੜਾ ਸਰਕਾਰੀ ਅਮਲਾ ਹੈ, ਸਰਕਾਰੀ ਪ੍ਰਸ਼ਾਸਨ ਹੈ ਜਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਉਹਨਾਂ ਦੀ ਸਿਹਤ ਦਾ ਬੰਦੋਬਸਤ ਕਰੋ ਜਾਂ ਸੁਝਾਅ ਆਏ ਨੇ ਕਿ ਤੁਸੀਂ ਹਸਪਤਾਲ 'ਚ ਦਾਖਲ ਹੋਵੋ, ਮਰਨ ਵਰਤ ਤੇ ਆਪਣੀ ਥਾਂ ਤੇ ਕਿਸੇ ਹੋਰ ਨੂੰ ਬਿਠਾਓ ਤਾਂ ਕਿ ਅੰਦੋਲਨ ਚੱਲਦਾ ਰਹੇ। ਜਗਜੀਤ ਸਿੰਘ ਡੱਲੇਵਾਲ ਕਿਸੇ ਦੀ ਗੱਲ ਨਹੀਂ ਮੰਨ ਰਹੇ। ਸੋ ਸਿਹਤ ਉਹਨਾਂ ਦੀ ਦਿਨ ਪ੍ਰਤੀ ਦਿਨ ਵਿਗੜ ਰਹੀ ਹੈ, ਉਹਨਾਂ ਦੇ ਸਰੀਰਕ ਅੰਗਾਂ ਤੇ ਖਤਰਾ ਖੜ੍ਹਾ ਹੋ ਗਿਆ।
ਡਾਕਟਰ ਕਈ ਦਿਨਾਂ ਦੇ ਕਹਿ ਰਹੇ ਨੇ ਠੰਡ ਬਹੁਤ ਜ਼ਿਆਦਾ ਹੈ। ਸੰਦੀਪ ਜੀ, ਹੱਡ ਕੰਬਾ ਰਹੀ ਹੈ ਠੰਡ, ਔਰ ਜਿਵੇਂ ਉਹ ਖੁੱਲੀਆਂ ਥਾਵਾਂ ਤੇ ਬੈਠੇ ਨੇ ਟਰਾਲੀ 'ਚ, ਉੱਥੇ ਠੰਡ ਹੋਰ ਵੀ ਜ਼ਿਆਦਾ ਹੈ। ਔਰ ਇਸ ਮੌਸਮ 'ਚ ਇੰਨੀ ਜ਼ਿਆਦਾ ਠੰਡ ਦੇ ਉਹਨਾਂ ਦਾ ਸਰੀਰ, ਸਿਆਣੀ ਉਮਰ ਹੈ, ਹਾਰਟ ਅਟੈਕ ਦਾ ਖਤਰਾ ਬਹੁਤ ਵੱਡਾ ਬਣਿਆ ਹੋਇਆ ਹੈ।
ਔਰ dalla ਸਾਹਿਬ, ਉਹ ਕੈਂਸਰ ਦੇ ਮਰੀਜ਼ ਨੇ, ਸਭ ਤੋਂ ਵੱਡੀ ਗੱਲ ਆ।
ਕੈਂਸਰ ਦੇ ਮਰੀਜ਼ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਸਭ ਤੋਂ ਵੱਡਾ ਘਾਟਾ ਇਹ ਪੰਜਾਬ ਦੀ ਖੇਤੀ ਨੂੰ ਵੀ ਹੋਏਗਾ ਔਰ ਅੰਦੋਲਨ ਨੂੰ ਵੀ ਹੋਏਗਾ। ਜਿਸ ਜਗ੍ਹਾ ਤੇ ਜਗਜੀਤ ਸਿੰਘ ਡੱਲੇਵਾਲ ਇਸ ਅੰਦੋਲਨ ਨੂੰ ਲੈ ਗਏ, ਉਹ ਗੱਲ ਸਮਝ ਆਉਂਦੀ ਹੈ, ਪਰ ਸਭ ਤੋਂ ਵੱਡਾ ਕਾਰਨ ਜਿਹੜਾ ਤੁਸੀਂ ਪੁੱਛਿਆ ਹੈ ਵੀ ਨਾ ਤਾਂ ਕੇਂਦਰ ਧਿਆਨ ਦੇ ਰਿਹਾ, ਨਾ ਗੱਲਬਾਤ ਲਈ ਕੇਂਦਰ ਵੱਲੋਂ ਕੋਈ meeting ਰੱਖੀ ਗਈ ਹੈ।
ਅੱਛਾ dalla ਸਾਹਿਬ, ਇੱਕ ਮਿੰਟ, ਹੁਣ ਉਹ ਰਵਨੀਤ ਬਿੱਟੂ ਦਾ ਬਿਆਨ ਕਿੱਥੇ ਗਿਆ ਜਦੋਂ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਅੱਗੇ ਲੱਗਦਾ ਜੀ, ਆਓ ਤੁਹਾਨੂੰ delhi ਲੈ ਕੇ ਚੱਲਾਂ? ਉਹ ਹੁਣ ਦਿਖਾਈ ਨਹੀਂ ਦੇ ਰਹੇ ਤੇ ਕਿਸਾਨ ਉਹਨਾਂ ਦੀ ਮੋਰ ਓਵਰ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਮੈਨੂੰ ਇਹ ਲੱਗਦਾ ਹੈ ਕਿ ਰਵਨੀਤ ਬਿੱਟੂ ਗਏ ਨੇ congress ਤੋਂ, bjp ਦੀ ਲੀਡਰਸ਼ਿਪ ਨੇ ਉਹਨਾਂ ਨੂੰ ਇਨਾਮ ਦੇਤਾ, ਮੰਤਰੀ ਬਣਾਤਾ। ਮੈਨੂੰ ਨਹੀਂ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਦੀ ਇਹ ਗੱਲ ਸੁਣੀ ਜਾ ਰਹੀ ਹੋਣੀ ਹੈ, ਜਾਂ ਰਵਨੀਤ ਸਿੰਘ ਬਿੱਟੂ ਨੇ ਅਗਰ ਕਿਹਾ ਕਿ ਕਿਸਾਨਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਰਵਨੀਤ ਸਿੰਘ ਬਿੱਟੂ ਟਵੀਟ ਕਰ ਸਕਦੇ ਨੇ। ਰਵਨੀਤ ਸਿੰਘ ਬਿੱਟੂ ਨੂੰ ਇਹ ਭਰੋਸਾ ਦੇਣਾ ਪਊਗਾ ਕਿ ਸੱਚਮੁੱਚ ਉਹਨਾਂ ਨੇ modi ਸਾਹਿਬ ਜਾਂ ਅਮਿਤ ਸ਼ਾਹ ਨਾਲ ਗੱਲਬਾਤ ਕੀਤੀ ਹੈ। ਅਗਰ ਉਹ ਚਾਹੁੰਦੇ ਨੇ ਰਵਨੀਤ ਬਿੱਟੂ ਕਿ ਅਮਿਤ ਸ਼ਾਹ ਜੀ ਜਾਂ ਨਰਿੰਦਰ modi ਜੀ ਕਿਸਾਨਾਂ ਨਾਲ meeting ਕਰਨ, ਮੁਲਾਕਾਤ ਕਰਨ, ਤੇ ਉਹ ਟਵੀਟ ਕਰਕੇ ਮੰਗ ਕਰਨ ਤਾਂ ਕਿ ਲੋਕਾਂ 'ਚ ਗੱਲ ਜਾਵੇ। ਕਿਉਂਕਿ ਦੇਖੋ, ਜਿਹੜੇ ਲੀਡਰ ਨੇ ਨਾ ਸੰਦੀਪ ਜੀ, ਲੀਡਰਾਂ ਦੀਆਂ ਗੱਲਾਂ ਤੇ ਅੱਜ ਕੱਲ੍ਹ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰ ਸਕਦੇ। ਲੀਡਰਾਂ ਦਾ ਤਾਂ ਇਹ ਵੀ ਨਹੀਂ ਪਤਾ ਕਿ ਉਹ ਸਵੇਰੇ ਕਿਹੜੀ ਪਾਰਟੀ 'ਚ ਹੋਣਗੇ। ਹੁਣ ਜਦੋਂ ਰਵਨੀਤ ਬਿੱਟੂ congress ਤੋਂ bjp 'ਚ ਸ਼ਿਫਟ ਹੋਇਆ, ਜਿਹੜੇ ਉਹਨਾਂ ਦੇ ਸਾਥੀ ਸੀ ਉਹ ਤਾਂ congress ਦਾ ਪ੍ਰਚਾਰ ਕਰਨ ਦੀ ਤਿਆਰੀ ਕਰ ਰਹੇ ਸੀ, ਕਿਉਂਕਿ ਰਵਨੀਤ ਬਿੱਟੂ congress 'ਚ ਸੀ। ਕੁਝ ਦਿਨ ਪਹਿਲਾਂ ਤੱਕ ਰਵਨੀਤ ਬਿੱਟੂ ਜਿਨ੍ਹਾਂ ਲੋਕਾਂ ਨਾਲ ਪ੍ਰਚਾਰ ਕਰ ਰਹੇ ਸੀ congress ਦਾ, ਜਦੋਂ bjp 'ਚ ਸ਼ਾਮਲ ਹੋ ਗਏ ਉਹਨਾਂ ਨੂੰ ਵੀ ਝਟਕਾ ਲੱਗ ਗਿਆ। ਉਹ ਕਹਿੰਦੇ ਅਸੀਂ ਤਾਂ ਰਵਨੀਤ ਬਿੱਟੂ ਲਈ ਮੀਟਿੰਗਾਂ ਕਰ ਰਹੇ ਹਾਂ ਤੇ ਰਵਨੀਤ ਬਿੱਟੂ delhi 'ਚ bjp 'ਚ ਸ਼ਾਮਲ ਹੋ ਗਿਆ। ਇਸ ਕਰਕੇ ਲੀਡਰਾਂ ਦੀ ਕਹਿਣੀ ਤੇ ਕਰਨੀ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਸੋ ਰਵਨੀਤ ਬਿੱਟੂ ਉਂਝ ਸੱਚਾਈ ਦੇ ਪੁੰਜ ਨੇ, ਪਰ ਰਵਨੀਤ ਬਿੱਟੂ ਟਵੀਟ ਵੂਟ ਕਰਕੇ modi ਸਾਹਿਬ ਤੋਂ ਮੰਗ ਕਰਨ ਜਾਂ ਅਮਿਤ ਸ਼ਾਹ ਤੋਂ ਮੰਗ ਕਰਨ ਵੀ ਸੱਚਮੁੱਚ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰੋ। ਪਰ ਮੈਨੂੰ ਇਹ ਲੱਗਦਾ ਕਿ ਉਹਨਾਂ ਨੇ ਟਵੀਟ ਕਰਨਾ ਨਹੀਂ, ਨਾ ਹਜੇ ਤੱਕ ਉਹਨਾਂ ਨੇ ਇਹ ਕੀਤਾ ਵੀ ਮੰਗ ਕਰੋ। ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਗੱਲ bjp ਨੇ ਸੁਣੀ ਨਹੀਂ ਹੋਣੀ, bjp ਦੀ ਕੇਂਦਰ ਲੀਡਰਸ਼ਿਪ ਸੁਣਨਾ ਵੀ ਨਹੀਂ ਚਾਹੇਗੀ। ਉਹ ਕਿਉਂ? ਕਿਉਂਕਿ ਕਿਸਾਨ ਸਾਡੇ ਇਕੱਠੇ ਨਹੀਂ। ਚੋਣਾਂ ਤੋਂ ਪਹਿਲਾਂ ਗੱਲ ਹੋਰ ਸੀ, ਮੈਂ ਅੱਗੇ ਵੀ ਜ਼ਿਕਰ ਕੀਤਾ, ਪੰਜਾਬ ਦੀਆਂ 13 ਸੀਟਾਂ, ਹਰਿਆਣੇ ਦੀਆਂ 10 ਸੀਟਾਂ, ਹਿਮਾਚਲ ਦੀਆਂ 4 ਸੀਟਾਂ, delhi ਦੀਆਂ 7 ਸੀਟਾਂ, ਸੋ 30-32 ਸੀਟਾਂ ਦਾ ਇੱਕ ਮਾਮਲਾ ਸੀ। ਜਦੋਂ bjp ਦੇ ਮੰਤਰੀ ਜਹਾਜ਼ 'ਚ ਬਹਿ ਕੇ ਚੰਡੀਗੜ੍ਹ ਆ ਜਾਂਦੇ ਸੀ ਤੇ ਕਿਸਾਨਾਂ ਨਾਲ ਗੱਲਬਾਤ ਕਰਦੇ ਸੀ, ਫੇਰੇ ਲਾਏ ਆ।
ਉਦੋਂ ਤੇ ਇੱਕ ਤੋਂ ਬਾਅਦ ਇੱਕ ਫੇਰੇ ਲਾਏ ਆ।
ਪਰ ਉਦੋਂ ਜਿਹੜੀ ਉਹ MSP ਦੀ ਗੱਲ ਕਰ ਰਹੇ ਸੀ, ਜਿਹੜੀ ਕੰਟਰੈਕਟ ਫਾਰਮਿੰਗ ਦੀ ਤਰਜ਼ ਤੇ, ਉਹਦੇ ਉੱਪਰ ਸਾਡੇ ਕਿਸਾਨਾਂ ਨੇ ਸਹਿਮਤੀ ਨਹੀਂ ਦਿੱਤੀ ਤੇ ਗੱਲਬਾਤ ਟੁੱਟ ਗਈ। ਦੇਖੋ, ਮੈਨੂੰ ਇਹ ਲੱਗਦਾ ਕਿ ਕਸੂਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦਾ ਨਹੀਂ, ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਔਰ ਦੇਸ਼ ਦੇ ਕਿਸਾਨ ਸੰਗਠਨ ਇਕੱਠੇ ਨਹੀਂ ਹੋਏ। ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਅੱਜ ਤੱਕ ਪੰਜਾਬ ਦੇ ਸਾਰੇ ਕਿਸਾਨ ਸੰਗਠਨ ਨਹੀਂ ਇਕੱਠੇ ਹੋਏ ਤੇ ਇਹ ਇਸ ਵਕਤ ਉਸ ਸਥਿਤੀ 'ਚ ਹੈ ਹੀ ਨਹੀਂ ਕਿ ਪੂਰੇ ਦੇਸ਼ ਦੇ ਕਿਸਾਨ ਸੰਗਠਨ ਇਕੱਠੇ ਹੋ ਜਾਣ। ਕਿਸਾਨ ਸੰਗਠਨ ਅਗਰ ਇਕੱਠੇ ਨਹੀਂ ਹੋਣਗੇ ਤੇ ਕੇਂਦਰ ਨੇ ਗੱਲਬਾਤ ਨਹੀਂ ਕਰਨੀ, ਤੇ ਜੇ ਕੇਂਦਰ ਨੇ ਗੱਲਬਾਤ ਨਹੀਂ ਕਰਨੀ ਤੇ ਜਗਜੀਤ ਸਿੰਘ ਡੱਲੇਵਾਲ ਹੋਣੀਂ ਇਹ ਖਦਸ਼ਾ ਕਿਤੇ ਇਹ ਆਪਣੇ ਸਟੈਂਡ ਤੇ ਬੈਠੇ ਨੇ ਵੀ ਮੈਂ ਮਰਨ ਵਰਤ ਸੰਪੂਰਨ ਕਰਨਾ ਹੈ। ਸੋ ਜੇ ਕਿਤੇ ਉਹ ਮਰਨ ਵਰਤ ਸੰਪੂਰਨ ਕਰ ਗਏ, ਫਿਰ ਇਹ ਅੰਦੋਲਨ ਨੂੰ ਬੁਰੀ ਤਰ੍ਹਾਂ ਨਾਲ ਸੱਟ ਵੱਜਣੀ ਹੈ। ਹਜੇ ਵੀ ਵੇਲਾ ਹੈ।
ਸਥਿਤੀ ਲਾਅ ਐਂਡ ਆਰਡਰ ਦੀ ਵੀ ਵਿਗੜ ਜਾਣੀ ਹੈ dalla ਸਾਹਿਬ, ਜੇ ਕਿਤੇ ਰੱਬ ਨਾ ਕਰੇ ਇਦਾਂ ਦਾ ਭਾਣਾ ਵਾਪਰ ਗਿਆ, ਫਿਰ ਸਥਿਤੀ ਜਿਹੜੀ ਹੈ ਉਹ ਕਾਬੂ ਤੋਂ ਬਾਹਰ ਵੀ ਹੋ ਸਕਦੀ ਹੈ।
ਦੇਖੋ, ਜੋ ਮੈਨੂੰ ਚੀਜ਼ਾਂ ਲੱਗਦੀਆਂ ਨੇ, ਬਿਲਕੁਲ ਕਿਸੇ ਦਾ ਵੀ ਇਸ ਤਰੀਕੇ ਨਾਲ ਮਰਨ ਵਰਤ ਸੰਪੂਰਨ ਕਰਨਾ ਉਹ ਚਿੰਤਾ ਦਾ ਵਿਸ਼ਾ ਤਾਂ ਹੁੰਦਾ ਹੈ ਸੰਦੀਪ ਜੀ, ਔਰ ਇਹ ਬੜੀ ਦੁੱਖ ਵਾਲੀ ਗੱਲ ਹੋਏਗੀ ਸਾਡੇ ਸਾਰਿਆਂ ਦੇ ਲਈ। ਪਰ ਕਿਸਾਨ ਸੰਗਠਨਾਂ ਨੂੰ ਵੇਲਾ ਸਾਂਭਣ ਦੀ ਲੋੜ ਹੈ। ਹਜੇ ਵੀ ਵਕਤ ਹੈ ਕਿ ਸਾਡੇ ਸਾਰੇ ਕਿਸਾਨ ਸੰਗਠਨ ਤਾਂ ਘੱਟੋ ਘੱਟ ਇਕੱਠੇ ਹੋ ਜਾਣ। ਅਗਰ ਕਿਸਾਨ ਸੰਗਠਨ ਹੀ ਇਕੱਠੇ ਹੋ ਜਾਣ ਤੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਤੋਂ ਸਮਾਂ ਲਿਆ ਜਾ ਸਕਦਾ ਹੈ ਕਿ ਤੁਸੀਂ ਹੁਣ ਮਰਨ ਵਰਤ ਤੋੜੋ ਤੇ ਆਪਾਂ 25-30 ਦਿਨਾਂ ਦੇ ਵਿੱਚ ਵਿੱਚ ਇਸ ਅੰਦੋਲਨ ਨੂੰ ਅਸੀਂ ਕੇਂਦਰ ਤੱਕ ਲੈ ਕੇ ਜਾਈਏ, ਕਿਉਂਕਿ ਮਸਲਾ ਹੱਲ ਹੋਣਾ ਕੇਂਦਰ ਸਰਕਾਰ ਤੱਕ। ਭਗਵੰਤ ਮਾਨ ਦੇ ਹੱਥ 'ਚ ਕੁਛ ਨਹੀਂ, ਸੂਬੇ ਦੀ ਸਰਕਾਰ ਦੇ ਹੱਥ 'ਚ ਕੁਛ ਨਹੀਂ। ਜਿਹੜੀਆਂ ਮੰਗਾਂ ਨੇ ਕੇਂਦਰ ਨਾਲ ਜੁੜੀਆਂ ਨੇ ਔਰ ਕੇਂਦਰ ਨੇ ਉਦੋਂ ਹੀ ਗੱਲ ਸੁਣਨੀ ਹੈ ਜਦੋਂ ਸਾਰੇ ਇਕੱਠੇ ਹੋ ਜਾਣਗੇ। ਨਹੀਂ ਤਾਂ ਅਸੀਂ ਪੰਜਾਬ 'ਚ ਬੈਠੇ ਜਿੰਨੇ ਮਰਜ਼ੀ ਅੰਦੋਲਨ ਕਰ ਲਈਏ, ਮਰਨ ਵਰਤ ਜਗਜੀਤ ਡੱਲੇਵਾਲ ਸਾਹਿਬ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਜਦੋਂ ਇਕੱਠੀਆਂ ਹੋ ਜਾਣਗੀਆਂ, ਕੋਈ ਸਾਂਝਾ ਫਰੰਟ ਬਣ ਜਾਊਗਾ, ਸਾਂਝੇ ਅੰਦੋਲਨ ਦਾ ਐਲਾਨ ਹੋ ਜਾਊਗਾ, ਫਿਰ ਬੇਨਤੀ ਕਰਨ ਵੀ ਹੁਣ ਤੁਸੀਂ ਆਪਣਾ ਮਰਨ ਵਰਤ ਤਿਆਗੋ, ਆਪਾਂ ਨਵੇਂ ਸਿਰੇ ਤੋਂ ਇਸ ਸੰਘਰਸ਼ ਨੂੰ delhi ਲੈ ਕੇ ਜਾਈਏ। ਸੋ ਮੈਨੂੰ ਚਿੰਤਾ ਇਸੇ ਗੱਲ ਦੀ ਹੈ ਕਿ ਜੇ ਕਿਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਸੰਪੂਰਨ ਹੋ ਗਿਆ ਤੇ ਕਿਸਾਨ ਜਥੇਬੰਦੀਆਂ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਣਗੀਆਂ। ਔਰ ਪੰਜਾਬੀ ਕਿਸਾਨ ਜਥੇਬੰਦੀਆਂ ਤੋਂ ਚਾਹੁੰਦੇ ਆ ਕਿ ਤੁਸੀਂ ਇਕੱਠੇ ਹੋਵੋ। ਮੈਨੂੰ ਸਮਝ ਨਹੀਂ ਆਉਂਦਾ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ। ਪੋਲੀਟੀਕਲ ਪਾਰਟੀਆਂ ਨਾ ਇਕੱਠੀਆਂ ਹੋਣ, ਗੱਲ ਸਮਝ ਆਉਂਦੀ ਹੈ ਕਿ ਸਾਰਿਆਂ ਨੂੰ ਸੱਤਾ ਚਾਹੀਦੀ ਹੈ, ਉਹਨਾਂ ਦਾ ਸੱਤਾ ਦਾ ਸੰਘਰਸ਼ ਹੈ। ਕਿਸਾਨ ਜਥੇਬੰਦੀਆਂ ਦਾ ਤਾਂ ਕੋਈ ਸੱਤਾ ਦਾ ਲਾਲਚ ਹੀ ਨਹੀਂ। ਭਾਵੇਂ ਜਿੰਨੀਆਂ ਵੀ ਐਸਕੇਐਮ, ਨਾਨ ਐਸਕੇਐਮ ਹੈ, ਹੁਣ ਤਾਂ ਸਾਰੀਆਂ ਕਿਸਾਨਾਂ ਦੇ ਹੱਕ 'ਚ ਨੇ।
ਸਿਆਸੀ, ਗੈਰ ਸਿਆਸੀ
ਇਸ ਕਰਕੇ ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਭ ਤੋਂ ਵੱਡਾ ਫਾਲਟ ਜੇ ਮੈਂ ਕਿਸੇ ਦਾ ਕੱਢਦਾ, ਸਾਡੀ ਕਿਸਾਨ ਸੰਗਠਨ ਇਕੱਠੇ ਨਹੀਂ, ਸਭ ਤੋਂ ਵੱਡਾ ਕਮੀ ਇਸ ਵਕਤ ਅੰਦੋਲਨ 'ਚ ਇਹ ਹੈ।
dalla ਸਾਹਿਬ, ਉਧਰ 30 ਤਰੀਕ ਦਾ ਐਲਾਨ ਹੋਇਆ ਜੀ, ਕਹਿੰਦੇ ਪੰਜਾਬ ਵੀ ਬੰਦ ਕਰਨਾ ਇਸੇ ਸੰਦਰਭ ਦੇ ਵਿੱਚ ਬਈ ਤਾਂ ਜੋ ਇਹ ਸਰਕਾਰ ਜਿਹੜੀ ਆਵਾਜ਼ ਹੈ ਇਹ ਕੇਂਦਰ ਦੀ ਸਰਕਾਰ ਤੱਕ ਪਹੁੰਚਾਈ ਜਾਵੇ। ਪਰ ਸਵਾਲ ਤਾਂ ਇਹ ਆ ਵੀ ਜਿੱਦਾਂ ਮੀਡੀਆ ਦੇ ਵਿੱਚ ਖਬਰਾਂ ਜਾ ਰਹੀਆਂ, ਘੱਟੋ ਘੱਟ delhi ਬੈਠੇ ਉਹ ਟੈਲੀਵਿਜ਼ਨ ਦੇਖਦੇ ਤੇ ਹੋਣਗੇ ਹੀ, ਉਹਨਾਂ ਨੂੰ ਪਤਾ ਤਾਂ ਹੁੰਦਾ ਹੋਊਗਾ, ਇੰਟੈਲੀਜੈਂਸ ਵੀ ਹੋਊਗੀ ਵੀ ਹੋ ਕੀ ਰਿਹਾ। ਪਰ ਵਾਕਈ ਜਿੱਦਾਂ ਤੁਸੀਂ ਕਿਹਾ ਵੀ ਅਗਰ ਕੋਈ ਨੁਕਸਾਨ ਹੋ ਗਿਆ ਤਾਂ ਇਹ ਬਹੁਤ ਔਖੀ ਸਥਿਤੀ ਦੇ ਵਿੱਚ ਪੰਜਾਬ ਆ ਜਾਊਗਾ ਔਰ ਪੰਜਾਬ ਦੇ ਨਾਲ ਨਾਲ ਸਰਕਾਰਾਂ ਵੀ ਆ ਜਾਣਗੀਆਂ।
ਚਿੰਤਾਜਨਕ ਸਥਿਤੀ ਬਣ ਸਕਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਹਮੇਸ਼ਾ ਕਹਿੰਦੇ ਨੇ ਵਕਤ ਵਿਚਾਰਨਾ ਚਾਹੀਦਾ ਹੈ। ਇਸ ਵਕਤ ਸਾਰੇ ਕਿਸਾਨ ਸੰਗਠਨ ਵਕਤ ਨੂੰ ਵਿਚਾਰਨ, ਕਿਉਂਕਿ ਜ਼ਿੰਮੇਵਾਰੀ ਉਹਨਾਂ ਦੀ ਹੈ, ਕਿਉਂਕਿ ਅੰਦੋਲਨ ਕਿਸਾਨ ਸੰਗਠਨਾਂ ਦਾ ਹੈ। ਗੈਰ ਕਿਸਾਨ ਵਿਅਕਤੀ ਜਾਂ ਕੋਈ ਸੰਸਥਾ ਹੈ, ਉਹ ਤਾਂ ਸਿੱਧੇ ਤੌਰ ਤੇ ਸ਼ਾਮਲ ਨਹੀਂ ਹੋ ਸਕਦੀ ਨਾ ਇਸ ਸੰਘਰਸ਼ ਦੇ ਵਿੱਚ। ਸਮਰਥਨ ਆਮ ਲੋਕਾਂ ਦਾ ਹੈ, ਲੇਕਿਨ ਓਨਾ ਸਮਰਥਨ ਨਹੀਂ ਹੈ ਜਿੰਨਾ ਸਿੰਘੂ ਬਾਰਡਰ ਤੇ ਸੀ ਜਾਂ ਟਿੱਕਰੀ ਬਾਰਡਰ ਤੇ ਸੀ। ਉਹਦੇ ਵੀ ਕਾਰਨ ਨੇ, ਉਦੋਂ ਕਿਸਾਨ ਇਕੱਠੇ ਸੀ।
ਇਕੱਠੇ ਸੀ।
ਭਾਵੇਂ ਧਰਨੇ ਉੱਥੇ ਅਲੱਗ-ਅਲੱਗ ਲਾ ਲਏ ਸੀ, ਕੋਈ ਕਿਤੇ ਬਹਿ ਗਿਆ, ਕੋਈ ਕਿਤੇ ਬਹਿ ਗਿਆ, ਪਰ ਸਾਰੇ ਕਿਸਾਨ ਸੰਗਠਨ ਇਕੱਠੇ ਸੀ। ਹੁਣ 30 ਤਰੀਕ ਦਾ ਬੰਦ ਹੈ। ਦੇਖੋ, ਪੰਜਾਬੀਆਂ ਨੇ ਤਾਂ ਇਸ ਬੰਦ ਨੂੰ ਵੀ ਕਾਮਯਾਬ ਕਰ ਦੇਣਾ, ਪਰ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਬੰਦ ਕਰੋ, ਤੁਸੀਂ ਬੰਦ ਕਰੋ, ਲੀਡਰਾਂ ਦੇ ਘਰਾਂ ਦੇ ਬਾਹਰ ਬੰਦ ਕਰੋ ਜਾ ਕੇ, ਲੀਡਰਾਂ ਦੇ ਘਰਾਂ ਦੇ ਬਾਹਰ ਧਰਨੇ ਲਾਓ। ਪੰਜਾਬੀ ਤਾਂ ਤੁਹਾਡੇ ਨਾਲ ਨੇ। ਤੇ ਜੇ ਸਾਰੇ ਕਿਸਾਨ ਸੰਗਠਨ ਆਪ ਇਕੱਠੇ ਹੀ ਨਹੀਂ ਹੋ ਸਕਦੇ, ਸੰਦੀਪ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰੇ ਕੋਈ ਕਿਸਾਨ ਸੰਗਠਨ, ਜੇ ਕਿਸਾਨ ਸੰਗਠਨ ਹੀ ਨਹੀਂ ਇਕੱਠੇ ਹੋ ਸਕਦੇ ਤੇ ਇਹ ਬੰਦ ਨੂੰ ਕਿਹਨੇ ਮੰਨਣਾ ਜੀ ਫਿਰ? ਇਹ ਬੰਦ 'ਚ ਹੋਣਾ ਕੀ ਹੈ? ਕਿਸਾਨਾਂ ਨੇ ਧਰਨੇ ਲਾਉਣੇ ਹੈ, ਸੜਕਾਂ ਤੇ, ਜੀਟੀ ਰੋਡ ਤੇ ਲੋਕ ਫਸ ਜਾਣੇ ਹੈ। ਕੋਈ ਬਾਹਰਲੇ ਸੂਬਿਆਂ ਤੋਂ ਪੰਜਾਬ ਆਉਣਾ ਹੈ, ਕਿਸੇ ਨੇ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਜਾਣਾ ਹੈ, ਕਿਸੇ ਨੇ ਸ਼੍ਰੀ ਰਾਮ ਤੀਰਥ ਜਾਣਾ ਹੈ, ਕਿਸੇ ਨੇ ਦੁਰਗਿਆਣਾ ਮੰਦਿਰ ਵਿਖੇ ਜਾਣਾ ਹੈ ਸ਼ਰਧਾ ਆਸਥਾ ਦੇ ਨਾਲ। ਤੇ ਬਾਹਰਲੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਪੰਜਾਬ 'ਚ ਬੰਦ ਹੋਣਾ ਹੈ। ਪੰਜਾਬੀ ਦੀਆਂ ਅਖਬਾਰਾਂ 'ਚ ਖਬਰਾਂ ਛਪਣੀਆਂ ਨੇ ਤੇ ਜਿੱਦਣ ਕੌਮੀ ਚੈਨਲਾਂ ਨੇ ਖਬਰ ਦੇਣੀ ਹੈ, ਲੋਕ ਤਾਂ ਬੱਸਾਂ ਗੱਡੀਆਂ ਲੈ ਕੇ ਰਸਤੇ 'ਚ ਹੋਣਗੇ। ਇਸ ਕਰਕੇ ਇਹ ਬੰਦ ਨੇ ਜਿਹੜੇ, ਜਾਂ ਤਾਂ ਹਾਈਵੇ ਤੋਂ ਛੋਟ ਦੇ ਦਿੱਤੀ ਜਾਵੇ ਕਿ ਅਸੀਂ ਹਾਈਵੇ ਦੀ ਟ੍ਰੈਫਿਕ ਨੂੰ ਨਹੀਂ ਰੋਕਣਾ, ਜਿਨ੍ਹਾਂ ਨੇ ਆਪਣੇ ਕੰਮਕਾਜ ਤੇ ਜਾਣਾ ਹੈ। ਇਹੋ ਜਿਹੇ ਲਗਾਤਾਰ ਹੋ ਰਹੇ ਬੰਦ ਔਰ ਧਰਨੇ, ਸੜਕ ਜਾਮ, ਇਹਦੇ ਕਰਕੇ ਵੀ ਲੋਕਾਂ ਦਾ ਘੱਟ ਸਮਰਥਨ ਇਸ ਕਰਕੇ ਕਿਸਾਨੀ ਨੂੰ ਮਿਲ ਰਿਹਾ। ਸੋ ਇਹ ਵੀ ਗੱਲ ਕਿਸਾਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ, ਉਹ ਤਾਂ ਪਹਿਲਾਂ ਹੀ ਤੁਹਾਡੇ ਨਾਲ ਖੜੇ ਨੇ ਔਰ ਤੁਹਾਡੇ ਚੋਂ ਹੀ ਨੇ। ਜੇ ਤੁਸੀਂ ਬੰਦ ਕਰਨਾ ਹੈ, ਧਰਨੇ ਲਾਉਣੇ, ਤੇ ਤੁਹਾਨੂੰ ਕੋਈ ਨਾ ਕੋਈ ਹੀਲਾ ਕਰਕੇ ਫਿਰ ਦਿੱਲੀ ਹੀ ਜਾਣਾ ਪੈਣਾ। ਹੁਣ ਜੇ ਦਿੱਲੀ ਜਾਣਾ ਹੋਵੇ ਕਿਸਾਨਾਂ ਨੇ ਤੇ ਜਾ ਨਹੀਂ ਸਕਦੇ ਜੀ। ਤੁਸੀਂ ਮੈਨੂੰ ਦੱਸੋ ਸੰਦੀਪ ਜੀ, ਜੇ ਕਿਸਾਨਾਂ ਨੇ ਦਿੱਲੀ ਜਾਣਾ ਹੋਵੇ ਤੇ ਕੀ ਜਾ ਨਹੀਂ ਸਕਦੇ? ਬੱਸਾਂ 'ਚ, ਰੇਲ ਗੱਡੀਆਂ 'ਚ ਚੜ੍ਹ ਕੇ ਦੋ ਦੋ, ਪੰਜ ਪੰਜ ਤੇ ਰਾਮਲੀਲਾ ਮੈਦਾਨ ਦੀ ਮਨਜ਼ੂਰੀ ਲੈ ਲੈਣ। ਪਹੁੰਚਣ ਤਾਂ ਸਹੀ ਨਾ ਦਿੱਲੀ, ਮਨਜ਼ੂਰੀ ਲੈ ਲੈਣ ਵੀ ਅਸੀਂ ਦੋ ਦੋ ਕਰਕੇ ਬੱਸਾਂ ਗੱਡੀਆਂ ਜਾਵਾਂਗੇ ਜੀ। ਕੀ ਕੇਂਦਰ ਸਰਕਾਰ ਰੇਲਾਂ ਬੰਦ ਕਰ ਦੂ? ਕੀ ਕੇਂਦਰ ਸਰਕਾਰ ਪੰਜਾਬ ਦੀ ਆਵਾਜਾਈ ਬੰਦ ਕਰ ਦੂ? ਇਹ ਬਹੁਤ ਸਾਰੀਆਂ ਗੱਲਾਂ ਨੇ। ਸੋ ਗੱਲ ਇਹ ਹੈ ਵੀ ਗੱਲ ਕਿਸਾਨ ਸੰਗਠਨਾਂ ਤੇ ਆ ਕੇ ਖੜੀ ਹੋ ਗਈ ਇਸ ਵਾਰ।
ਅੱਛਾ dalla ਸਾਹਿਬ, 30 ਦਸੰਬਰ ਵਾਲੇ ਦਿਨ ਜਿੱਦਣ ਪੰਜਾਬ ਬੰਦ ਹੈ ਨਾ, ਉਦਣ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਆ ਧਾਮੀ ਸਾਹਿਬ, ਉਹ ਵਿਹਲੇ ਆ, ਕਿਉਂਕਿ ਪਿੱਛੇ ਜਿਹੇ ਉਹਨਾਂ ਨੇ meeting ਰੱਦ ਕਰ ਦਿੱਤੀ ਸੀ, ਬੁਲਾਈ ਸੀ, ਕਹਿੰਦੇ ਰੁਝੇਵੇਂ ਆ, meeting ਰੱਦ ਕਰ ਦਿੱਤੀ। ਉਹ 30 ਤਰੀਕ ਨੂੰ ਵਿਹਲੇ ਆ ਤੇ ਐਸਜੀਪੀਸੀ ਨੇ ਅੰਤਰਿਮ ਕਮੇਟੀ ਦੀ meeting ਜਿਹੜੀ ਆ ਉਹ 30 ਤਰੀਕ ਨੂੰ ਸੱਦ ਲਈ ਹੈ।
ਹੁਣ ਉਸ meeting ਦੇ ਵਿੱਚ dalla ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਮੁੱਦਾ ਵਿਚਾਰਿਆ ਜਾਊਗਾ ਜਾਂ ਧਾਮੀ ਸਾਹਿਬ ਦਾ ਆਪਣਾ ਵੀ ਵਿਚਾਰਿਆ ਜਾ ਸਕਦਾ? ਵੀ ਧਾਮੀ ਸਾਹਿਬ ਨੇ ਵੀ ਜਿਹੜਾ ਉਹਨਾਂ ਕੋਲੋਂ ਸ਼ਬਦ ਨਿਕਲ ਗਏ ਸੀ ਬੀਬੀ ਜਗੀਰ kaur ਹੋਣਾਂ ਵਾਸਤੇ, ਉਹਦੇ ਉੱਤੇ ਵੀ ਚਰਚਾ ਹੋ ਸਕਦੀ ਹੈ, ਧਾਮੀ ਸਾਹਿਬ ਆਪ ਉੱਥੇ ਮੌਜੂਦ ਵੀ ਰਹਿਣਗੇ।
ਦੇਖੋ, ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪੈਣਾ ਵੀ 30 ਦਸੰਬਰ ਨੂੰ ਧਾਮੀ ਸਾਹਿਬ ਨੂੰ ਕੋਈ ਜ਼ਰੂਰੀ ਰੁਝੇਵਾਂ ਨਾ ਆ ਜੇ, ਕਿਉਂਕਿ ਪਿਛਲੀ meeting 'ਚ ਜ਼ਰੂਰੀ ਰੁਝੇਵਾਂ ਆ ਗਿਆ ਸੀ ਤੇ ਉਹ meeting ਉਹਨਾਂ ਨੇ ਸਵੇਰੇ ਸਵੇਰੇ ਹੀ ਸੋਸ਼ਲ ਮੀਡੀਆ ਤੇ ਪਾਤਾ ਵੀ ਅੱਜ meeting ਰੱਦ ਹੈ। ਹੁਣ 30 ਤਰੀਕ ਨੂੰ ਪਹਿਲਾਂ ਤਾਂ ਆਪਾਂ ਇਹ ਇੰਤਜ਼ਾਰ ਕਰੀਏ ਵੀ ਧਾਮੀ ਸਾਹਿਬ ਨੂੰ ਕੋਈ ਕੰਮ ਨਾ ਪਵੇ। ਸੋ 30 ਤਰੀਕ ਨੂੰ ਧਾਮੀ ਸਾਹਿਬ ਪਹੁੰਚਣ। ਉਂਝ ਜਿਹੜੀ 7 ਮੈਂਬਰੀ ਕਮੇਟੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਨਾ ਜੀ, ਉਹ ਕਮੇਟੀ ਦੇ ਮੈਂਬਰ ਵੀ ਕਈ ਵਾਰ ਧਾਮੀ ਸਾਹਿਬ ਨੂੰ ਕਹਿ ਚੁੱਕੇ ਨੇ ਕਿ ਧਾਮੀ ਸਾਹਿਬ ਆਪਾਂ ਹੀ ਇਕੱਠੇ ਹੋ ਜਾਈਏ, ਕੋਈ meeting ਹੀ ਕਰ ਲਈਏ। ਇਕੱਲੇ ਇਕੱਲੇ ਵੀ ਕਈ ਮੈਂਬਰ ਮਿਲ ਚੁੱਕੇ ਨੇ। ਉਧਰ ਵੀ ਧਾਮੀ ਸਾਹਿਬ ਨੇ ਹਜੇ ਤੱਕ ਕੋਈ meeting ਨਹੀਂ ਰੱਖੀ। ਕੱਲ੍ਹ ਦਲਜੀਤ ਸਿੰਘ ਚੀਮਾ ਦਾ ਇੱਕ ਨਵਾਂ ਬਿਆਨ ਆ ਗਿਆ। ਉਹ ਕਹਿੰਦੇ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਸੀ, ਅਸੀਂ ਸਾਰੀ ਗੱਲ ਸਮਝਾਈ ਆ ਉਹਨਾਂ ਨੂੰ ਕਿ ਸੰਵਿਧਾਨਿਕ ਅੜਿੱਕਾ ਇਸ ਕਮੇਟੀ 'ਚ ਆ ਸਕਦਾ ਹੈ, ਕਿਤੇ ਮੈਂਬਰਸ਼ਿਪ ਕੀਤੀ ਹੋਈ ਰੱਦ ਨਾ ਕਰਨੀ ਪੈ ਜੇ। ਸੋ ਇੱਕ ਤਰੀਕੇ ਨਾਲ ਦਲਜੀਤ ਸਿੰਘ ਚੀਮਾ ਨੇ ਇਹ ਸੰਕੇਤ ਦੇਤੇ ਕਿ ਵਰਕਿੰਗ ਕਮੇਟੀ ਜਿਹੜੀ ਹੋਣੀ ਹੈ ਜਨਵਰੀ ਦੇ ਪਹਿਲੇ ਹਫਤੇ, ਇਹ ਗਰੰਟੀ ਕੋਈ ਨਹੀਂ ਕਿ 7 ਮੈਂਬਰੀ ਕਮੇਟੀ ਪ੍ਰਵਾਨ ਹੋ ਜਾਏਗੀ। ਉਹਨਾਂ ਦੀਆਂ ਗੱਲਾਂ 'ਚੋਂ ਇਹ ਸੰਕੇਤ ਮਿਲੇ, ਮਤਲਬ ਕਿ ਅਕਾਲੀ ਦਲ ਉਸ 7 ਮੈਂਬਰੀ ਕਮੇਟੀ ਨੂੰ ਮਨਜ਼ੂਰੀ ਦੇਵੇਗਾ, ਵਰਕਿੰਗ ਕਮੇਟੀ 7 ਮੈਂਬਰੀ ਕਮੇਟੀ ਨੂੰ ਜਾਂ ਨਹੀਂ, ਇਹਦੀ ਵੀ ਹਜੇ ਗਰੰਟੀ ਨਹੀਂ। 7 ਮੈਂਬਰੀ ਕਮੇਟੀ ਤੇ ਰਹੱਸ ਬਰਕਰਾਰ ਹੈ। ਹੁਣ ਜਿੱਥੋਂ ਤੱਕ ਗੱਲ ਰਹਿ ਗਈ 30 ਦਸੰਬਰ ਦੀ meeting ਨੂੰ, ਹੁਣ 23 ਦਸੰਬਰ ਨੂੰ ਜਿਹੜਾ ਫੈਸਲਾ ਹੋਣਾ ਸੀ, ਜ਼ਰੂਰੀ ਮੁੱਦੇ ਤੇ ਵਿਚਾਰ ਹੋਣਾ ਸੀ, ਹੁਣ ਉਹ ਮੁੱਦਾ 30 ਦਸੰਬਰ ਨੂੰ 7 ਦਿਨਾਂ ਬਾਅਦ ਵਿਚਾਰਿਆ ਜਾਣਾ ਹੈ। ਹੁਣ ਮੈਨੂੰ ਇਹ ਲੱਗਦਾ ਕਿ ਜਥੇਦਾਰ ਰਘਬੀਰ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਆਪਣੇ ਸਟੈਂਡ ਤੋਂ ਟਸ ਤੋਂ ਮਸ ਨਹੀਂ ਹੋ ਰਹੇ। ਉਹ ਉਸ ਗੱਲ ਤੇ ਸਟੈਂਡ ਲੈ ਕੇ ਖੜ੍ਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਤੇ ਮਰਿਆਦਾਵਾਂ ਨੂੰ ਮੈਂ ਤੋੜਨ ਨਹੀਂ ਦੇਣਾ। ਡਿਬੇਟ ਦੋ ਤਰ੍ਹਾਂ ਦੀ ਹੈ ਕਿ ਅਗਰ ਜਥੇਦਾਰ ਸਾਹਿਬ ਦੇ ਖਿਲਾਫ, ਕਿਸੇ ਵੀ ਤਖਤ ਦੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ, ਕੀ ਉਹਦਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਕਰਨਗੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਨਵੀਂ ਜਾਂਚ ਕਮੇਟੀ ਬਣਾਏਗੀ? ਹੁਣ ਵਿਸ਼ਾ ਜਿਹੜਾ ਇਹ ਹੈ, ਇੱਕ ਵਾਰ ਫੇਰ ਦੇਖੋ, ਅਕਾਲੀ ਦਲ ਦਾ ਪੋਲੀਟੀਕਲ ਤੌਰ ਤੇ ਨਾਸ ਕਿਉਂ ਵੱਜਿਆ? ਇਸੇ ਕਰਕੇ ਵੀ ਅਕਾਲੀ ਦਲ ਦਾ ਪ੍ਰਭਾਵ ਇਹ ਚਲਿਆ ਗਿਆ ਲੋਕਾਂ 'ਚ ਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਦਾ ਔਰ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਉਹ ਸਨਮਾਨ ਸਤਿਕਾਰ ਨਹੀਂ ਦਿੰਦਾ, ਭਾਵੇਂ ਉਹਨਾਂ ਦੇ ਕਾਰ ਵਿਹਾਰ 'ਚ ਹੋਵੇ, ਜਿਹੜਾ ਦੇਣਾ ਚਾਹੀਦਾ ਸੀ। ਹਾਲਾਂਕਿ ਅਕਾਲੀ ਦਲ ਦੇ ਲੀਡਰ ਨਹੀਂ ਮੰਨਦੇ, ਉਹ ਕਹਿੰਦੇ ਅਸੀਂ ਪੂਰਾ ਸਤਿਕਾਰ ਕਰਦੇ ਹਾਂ। ਆਪਾਂ ਦੇਖੋ ਨਹੀਂ, ਆਪਾਂ ਦੇਖਿਆ ਵੀ ਹੈ ਸਤਿਕਾਰ।
ਇੱਕ ਇੱਕ ਗੱਲ ਇੱਥੇ
ਦੇਖੋ, ਜਥੇਦਾਰ ਸਾਹਿਬ ਕਹਿੰਦੇ ਸੀ 3 ਦਿਨਾਂ 'ਚ ਦੇ ਦਿਓ, ਮਨਜ਼ੂਰ ਕਰਕੇ ਅਸਤੀਫਾ ਭੇਜੋ, ਵਰਕਿੰਗ ਕਮੇਟੀ ਨਹੀਂ ਬੈਠੀ। ਜਥੇਦਾਰ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ, ਕੋਈ ਗੱਲ ਹੀ ਨਹੀਂ ਹੋਈ।
ਪਰ ਲੋਕ ਨਿਚੋੜ ਕੱਢਦੇ ਆ ਨਾ, ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਪੂਰਾ ਸਤਿਕਾਰ ਕਰਦੇ ਹਾਂ, ਤੁਹਾਡੀ ਜ਼ੁਬਾਨ 'ਚ ਸਤਿਕਾਰ ਹੈ, ਤੁਹਾਡੇ ਕਰਮ 'ਚ ਸਤਿਕਾਰ ਦਿਖ ਨਹੀਂ ਰਿਹਾ। ਲੋਕਾਂ ਨੂੰ ਦਿਖਣਾ ਚਾਹੀਦਾ ਹੈ। ਸੰਦੀਪ ਜੀ, ਕੋਈ ਵਿਅਕਤੀ ਲੱਖ ਕਹਿ ਦੇ ਮੈਂ ਨਹਾ ਕੇ ਆਇਆ, ਪਰ ਸਾਹਮਣੇ ਵਾਲੇ ਨੂੰ ਪਛਾਣ ਆ ਜਾਂਦੀ ਵੀ ਕੀ ਇਹ ਨਹਾ ਕੇ ਆਇਆ ਜਾਂ ਨਹੀਂ ਆਇਆ। ਉਹਦੇ ਚਿਹਰੇ ਦੀ, ਸਰੀਰ ਦੀ ਤਰੋ ਤਾਜ਼ਗੀ ਦੱਸ ਦਿੰਦੀ ਆ ਵੀ ਅੱਜ ਇਹ ਨਹਾ ਕੇ ਆਇਆ ਗਰਮ ਪਾਣੀ ਨਾਲ ਠੰਡ 'ਚ।
ਮੈਂ ਉਹੀ ਗੱਲ ਕਹਿ ਰਿਹਾ ਸੀ dalla ਸਾਹਿਬ। ਤੁਸੀਂ ਦੇਖੋ ਕਿ ਅਕਾਲੀ ਦਲ ਦਾ ਇਹ ਮਸਲਾ ਸੁਲਝਾਉਂਦਿਆਂ ਸੁਲਝਾਉਂਦਿਆਂ ਐਸਜੀਪੀਸੀ ਉਲਝ ਗਈ, ਤੇ ਨਾਲ ਤੁਸੀਂ ਦੇਖੋ ਕਿ ਜਥੇਦਾਰ ਸਾਹਿਬਾਨ, ਜਿਹੜੀ ਇੰਨੀ ਸੁਪਰੀਮ ਪਾਵਰ ਹੈ, ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਅਕਾਲੀ ਦਲ ਇਸ ਵੇਲੇ ਲੈ ਕੇ ਬੈਠਾ।
ਐਸਜੀਪੀਸੀ ਉਲਝ ਗਈ।
ਜਿਹੜਾ ਸਿੱਖ ਵੋਟਰ ਹੈ ਜਾਂ ਪੰਥਕ ਜਿਹੜੇ ਦਰਦੀ ਨੇ, ਉਹ ਸਾਰੇ ਪਰੇਸ਼ਾਨ ਹੋਏ ਪਏ ਆ ਵੀ ਇੱਕ ਛੋਟਾ ਜਿਹਾ ਮਸਲਾ ਹੱਲ ਕਰਨਾ ਸੀ, ਇਹ ਸਾਰਾ ਤਾਣਾ ਹੀ ਉਲਝ ਗਿਆ।
ਹੁਣ ਹੋ ਕੀ ਰਿਹਾ? ਹੁਣ ਭਾਵੇਂ ਐਸਜੀਪੀਸੀ ਕਹਿ ਲਓ, ਭਾਵੇਂ ਅਕਾਲੀ ਦਲ ਦੇ ਕੁਝ ਲੀਡਰ ਕਹਿ ਲਓ, ਜਾਂ ਕੋਈ ਅਜਿਹੇ ਲੀਡਰ ਕਹਿ ਲਓ ਜਿਨ੍ਹਾਂ ਬਾਰੇ ਪਤਾ ਹੀ ਕਿਸੇ ਨੂੰ ਨਹੀਂ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੂੰ ਕਿਤੇ ਨਾ ਕਿਤੇ ਮਨਾ ਰਹੇ ਨੇ ਵੀ ਹੁਣ ਕਮੇਟੀ ਬਣਾਤੀ ਜੀ ਐਸਜੀਪੀਸੀ ਨੇ, ਹੁਣ ਕਰ ਲੈਣ ਦਿਓ। ਤਾਂ ਹੀ ਮੈਨੂੰ ਲੱਗਦਾ 23 ਦੀ meeting ਦਾ ਰੁਝੇਵਾਂ ਪੈ ਗਿਆ ਨਾ,
ਰੱਦ ਹੀ ਕਰਤੀ ਰੁਝੇਵਾਂ, ਬਿਲਕੁਲ।
ਤਾਂ ਹੀ ਰੱਦ ਕੀਤੀ ਨਾ ਵੀ ਜਥੇਦਾਰ ਸਾਹਿਬ ਸ਼ਾਇਦ ਮੰਨ ਜਾਣ, ਉਹ ਨਹੀਂ ਮੰਨੇ। ਹੁਣ 30 ਦਸੰਬਰ ਨੂੰ ਫੇਰ meeting ਆ ਗਈ। ਹੁਣ ਹੋਣਾ ਕੀ ਹੈ 30 ਦਸੰਬਰ ਨੂੰ, ਜਿਹਦੀ ਬਹੁਤੀ ਸੰਭਾਵਨਾ ਹੈ? 30 ਦਸੰਬਰ ਨੂੰ ਐਸਜੀਪੀਸੀ ਮਤਾ ਪਾਏਗੀ। ਇਹ ਤਿੰਨ ਮੈਂਬਰੀ ਕਮੇਟੀ, ਇਹ ਤਿੰਨ ਮੈਂਬਰੀ ਕਮੇਟੀ ਜਿਹੜੀ ਇਹਨੇ ਜਾਂਚ ਕਰਕੇ ਜਾਂਚ ਨੂੰ ਅੱਗੇ ਵਧਾਉਣਾ ਹੈ ਜਾਂ ਜਾਂਚ ਸੌਂਪਣੀ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੂੰ ਸੌਂਪੇਗੀ ਜਾਂ ਇਸ ਤਿੰਨ ਮੈਂਬਰੀ ਕਮੇਟੀ ਨੂੰ ਭੰਗ ਕਰ ਦਿੱਤਾ ਜਾਏਗਾ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ 'ਚ ਜਿਹੜੀ ਸ਼ਿਕਾਇਤ ਦਾ ਦਾਅਵਾ ਕੀਤਾ ਜਾ ਰਿਹਾ, ਪਤਾ ਨਹੀਂ ਉਹ ਸ਼ਿਕਾਇਤ ਸੱਚੀ ਹੈ ਜਾਂ ਝੂਠੀ ਹੈ, ਰੱਬ ਜਾਣੇ।
ਝੂਠੀ, ਬਿਲਕੁਲ ਸਹੀ ਗੱਲ ਹੈ।
ਉਹ ਸ਼ਿਕਾਇਤ ਜਥੇਦਾਰ ਸਾਹਿਬ ਨੂੰ ਭੇਜ ਦਿੱਤੀ ਜਾਏਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਸ਼ਿਕਾਇਤ ਦੇ ਉੱਤੇ ਫੈਸਲਾ ਕਰਨਗੇ ਕਿ ਕੀ ਜਾਂਚ ਦੀ ਲੋੜ ਹੈ ਜਾਂ ਨਹੀਂ ਹੈ। ਦੋ ਗੱਲਾਂ ਹੀ ਹੋਣੀਆਂ ਨੇ, ਜਾਂ ਤਾਂ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਦੇ ਸਪੁਰਦ ਕਰ ਦਿੱਤੀ ਜਾਏਗੀ ਜਾਂ ਜਾਂਚ ਰੋਕ ਦਿੱਤੀ ਜਾਏਗੀ ਕਿ ਨਹੀਂ, ਅਸੀਂ ਇਸ ਜਾਂਚ ਕਮੇਟੀ ਨੂੰ ਭੰਗ ਕਰਦੇ ਹਾਂ। ਔਰ ਹੁਣ ਫੈਸਲਾ ਗਿਆਨੀ ਰਘਬੀਰ ਸਿੰਘ ਕਰਨਗੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ। ਮਤਲਬ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਇੱਕ ਤਰੀਕੇ ਨਾਲ ਇਸ ਜਾਂਚ ਕਮੇਟੀ ਨੂੰ ਖਤਮ ਕਰਕੇ ਮੁਕਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਤਾਂ ਕਿ ਪੰਜ ਸਿੰਘ ਸਾਹਿਬਾਨਾਂ ਦੀ ਜਿਹੜਾ ਇਹ ਪ੍ਰਭਾਵ ਜਾ ਰਿਹਾ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ। ਜਿਹੜੇ ਸਮਰਥਕ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ, ਉਹ ਕਹਿੰਦੇ ਕਿ ਜਿਸ ਤਰ੍ਹਾਂ ਨਾਲ 2 ਦਸੰਬਰ ਦੇ ਫੈਸਲੇ 'ਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਭੂਮਿਕਾ ਸੀ, ਦੇਖੋ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਵੀ ਰਹਿ ਚੁੱਕੇ ਨੇ, ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ, ਫਿਰ ਉਹਨਾਂ ਨੂੰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਬਣਾਇਆ ਗਿਆ।
ਕਾਰਜਕਾਰੀ ਜਥੇਦਾਰ ਸੀਗੇ ਜੀ।
ਗਿਆਨੀ ਗੁਰਪ੍ਰੀਤ ਸਿੰਘ ਪੰਥ ਦੇ ਮੁੱਦਿਆਂ ਤੇ, ਗਿਆਨੀ ਹਰਪ੍ਰੀਤ ਸਿੰਘ ਪੰਥ ਦੇ ਮੁੱਦਿਆਂ ਤੇ ਰੱਜ ਕੇ ਬੋਲਦੇ ਰਹੇ ਨੇ। ਪੰਥ ਨੂੰ ਸੇਧ ਦੇਣ ਦੀ ਦਿਸ਼ਾ 'ਚ ਵੀ ਉਹਨਾਂ ਨੇ ਕੰਮ ਕੀਤਾ। ਔਰ 2 ਦਸੰਬਰ ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਗਿਆਨੀ ਰਘਬੀਰ ਸਿੰਘ ਬੋਲ ਰਹੇ ਸੀ ਮੰਚ ਤੋਂ, ਤੇ ਗਿਆਨੀ ਹਰਪ੍ਰੀਤ ਸਿੰਘ ਵੀ ਸਰਗਰਮ ਸੀ। ਸੋ ਕਿਤੇ ਨਾ ਕਿਤੇ ਕੁਝ ਲੋਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸਰਗਰਮੀ ਤੋਂ ਵੀ ਔਖੇ ਨੇ, ਜਿਹੜੇ ਚਾਹੁੰਦੇ ਸੀ ਵੀ ਕਿਤੇ ਨਾ ਕਿਤੇ ਜਿਹੜੇ ਜਥੇਦਾਰ ਸਾਹਿਬ ਨੇ, ਇਹਨਾਂ ਨਾਲ ਅਸੀਂ ਸਿੱਧਾ ਤਾਂ ਕੋਈ ਟਾਕਰਾ ਕਰ ਨਹੀਂ ਸਕਦੇ, ਵੀ ਅਸੀਂ ਇਧਰੋਂ ਉਧਰੋਂ ਮਾੜਾ ਮੋਟਾ ਕੋਈ ਆਪਣੀ ਮਨਸ਼ਾ ਪੂਰੀ ਕਰੀਏ। ਬਹੁਤ ਲੋਕ ਨੇ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਜਾ ਕੇ ਇਹ ਜ਼ਰੂਰ ਕਹਿੰਦੇ ਹੋਣਗੇ ਕਿ ਜੀ ਫੈਸਲਾ ਜ਼ਿਆਦਾ ਸਖਤ ਹੋ ਗਿਆ, ਐਡਾ ਨਹੀਂ ਸੀ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ ਨਾ, ਇੱਕ ਨਵੀਂ ਤਰ੍ਹਾਂ ਦੀ ਡਿਬੇਟ ਚੱਲਦੀ ਹੈ ਕਿ ਜੀ ਸ਼੍ਰੀ ਅਕਾਲ ਤਖਤ ਸਾਹਿਬ ਸਿਆਸੀ ਸਜ਼ਾ ਨਹੀਂ ਲਾ ਸਕਦਾ। ਕਿਉਂ ਨਹੀਂ ਲਾ ਸਕਦਾ? ਜਿਸ ਪਾਰਟੀ ਦਾ ਜਨਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਹੈ, ਹਾਂਜੀ
ਜੀ,
ਜਿਸ ਪਾਰਟੀ ਦਾ ਜਨਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਹੈ, ਉਹ ਕਿਉਂ ਨਹੀਂ ਸਿਆਸੀ ਸਜ਼ਾ ਲਾ ਸਕਦੇ ਜਥੇਦਾਰ ਸਾਹਿਬ? ਹੁਣ ਤੁਸੀਂ ਸੁਪਰੀਮ ਕੋਰਟ ਨੂੰ ਜਾ ਕੇ ਕਹੋ ਵੀ ਤੁਸੀਂ ਜੀ ਨਵਾਂ ਕਾਨੂੰਨ ਨਹੀਂ ਬਣਾ ਸਕਦੇ। ਸੁਪਰੀਮ ਕੋਰਟ ਜਦੋਂ ਮਰਜ਼ੀ ਚਾਹਵੇ ਪਾਰਲੀਮੈਂਟ ਨੂੰ ਹਦਾਇਤ ਕਰੇ, ਨੋਟੀਫਿਕੇਸ਼ਨ ਸੁਪਰੀਮ ਕੋਰਟ ਜੋ ਉਹਦੇ ਅਧਿਕਾਰ ਖੇਤਰ ਚ ਹੈ ਉਹ ਤਾਂ ਕਰ ਸਕਦੀ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਹੈ ਹੀ ਕੁਝ ਨਹੀਂ, ਜਦ ਸੁਪਰੀਮ ਕੋਰਟ ਤੋਂ ਉੱਤੇ ਤਾਂ ਫਿਰ ਪਾਰਲੀਮੈਂਟ ਹੈ।
ਤੁਸੀਂ ਦਿਲੋਂ ਮੰਨ ਲਓ ਨਾ ਵੀ ਇਹਨਾਂ ਤੋਂ ਉੱਪਰ ਨਹੀਂ ਆ, ਵੀ ਇਹ ਜੋ ਕਹਿ ਰਹੇ ਬਿਲਕੁਲ ਠੀਕ ਹੈ।
ਸੁਪਰੀਮ ਕੋਰਟ ਤੋਂ ਉੱਪਰ ਤਾਂ ਫਿਰ ਪਾਰਲੀਮੈਂਟ ਹੈ। ਜੇ ਸੁਪਰੀਮ ਕੋਰਟ ਕਿਸੇ ਗੱਲ ਤੋਂ ਕੋਈ ਕਾਨੂੰਨ ਬਣਾਉਂਦੀ ਹੈ, ਪਾਰਲੀਮੈਂਟ ਉਹਨੂੰ ਬਦਲ ਸਕਦੀ ਹੈ, ਕਿਸੇ ਨੋਟੀਫਿਕੇਸ਼ਨ ਨੂੰ, ਕਿਸੇ ਹੁਕਮ ਨੂੰ। ਉਹ ਕਾਨੂੰਨ, ਜੇ ਸੁਪਰੀਮ ਕੋਰਟ ਕੋਈ ਗੱਲ ਸਰਕਾਰ ਦੀ ਨਹੀਂ ਮੰਨਦੀ ਤਾਂ ਸਰਕਾਰ ਕਾਨੂੰਨ ਬਣਾ ਕੇ ਸੁਪਰੀਮ ਕੋਰਟ ਤੋਂ ਗੱਲ ਮਨਾ ਸਕਦੀ ਹੈ। ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਤਾਂ ਹੈ ਹੀ ਕੁਝ ਨਹੀਂ, ਉਹ ਤਾਂ ਸਾਖਸ਼ਾਤ ਸਭ ਤੋਂ ਵੱਡੀ ਤਾਕਤ ਹੈ।
ਬਿਲਕੁਲ।
ਕੌਣ ਚੈਲੰਜ ਕਰੂਗਾ ਜੀ? ਉਹ ਕੌਣ ਤੈਅ ਕਰੂਗਾ ਵੀ ਜਥੇਦਾਰ ਸਾਹਿਬ ਕੋਲ ਅਧਿਕਾਰ ਹੈ ਸਿਆਸੀ ਸਜ਼ਾ ਦੇਣ ਦਾ ਜਾਂ ਨਹੀਂ ਹੈ?
ਬਿਲਕੁਲ।
ਬਿਲਕੁਲ ਮੈਂ ਮੰਨਦਾ ਕਿ ਹੈ, ਉਹਦੇ ਤੇ ਡਿਬੇਟ ਹੀ ਨਹੀਂ ਹੋਣੀ ਚਾਹੀਦੀ। ਸੋ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਕੋਲੇ ਸਿਆਸੀ ਸਜ਼ਾ ਦੇਣ ਦਾ ਹੱਕ ਨਹੀਂ, ਮੈਨੂੰ ਲੱਗਦਾ ਉਹਨਾਂ ਨੂੰ ਆਸਥਾ ਨਹੀਂ, ਉਹਨਾਂ ਦੀ ਆਸਥਾ ਤੇ ਸਵਾਲ ਚੱਕਣਾ ਚਾਹੀਦਾ। ਇਸ ਕਰਕੇ ਇਹ ਜਿਹੜਾ ਮਾਮਲਾ ਬੜਾ ਗੁੰਝਲਦਾਰ ਬਣ ਗਿਆ। ਮੈਨੂੰ ਇਹ ਲੱਗਦਾ ਕਿ ਅਕਾਲੀ ਦਲ ਦੇ ਕਈ ਲੀਡਰ ਇਹ ਸਮਝ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਅਗਰ ਕਾਰਵਾਈ ਕਰ ਦਿੱਤੀ ਗਈ ਪੱਕੇ ਤੌਰ ਤੇ, ਤੇ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਡਾ ਨਾਮ ਬਣ ਕੇ ਉੱਭਰ ਆਏ ਨੇ।
ਜਿਵੇਂ
ਮੈਂ ਅਕਸਰ ਕਹਿਣਾ, ਇਹ ਗੱਲ ਹੁੰਦੀ ਸੀ ਵੀ ਅਕਾਲੀ ਦਲ 'ਚ ਜੇ ਸੁਖਬੀਰ ਬਾਦਲ ਪ੍ਰਧਾਨ ਨਹੀਂ ਤੇ ਕੌਣ?
ਬਿਲਕੁਲ।
ਤੇ ਉਹ ਕੌਣ ਹੁਣ ਹਰਪ੍ਰੀਤ ਸਿੰਘ ਨੇ। ਗਿਆਨੀ ਹਰਪ੍ਰੀਤ ਸਿੰਘ ਉਹ ਕੌਣ ਬਣ ਚੁੱਕੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੀ ਚਲਾ ਸਕਦੇ ਨੇ ਭਵਿੱਖ 'ਚ, ਕਿਉਂਕਿ ਬਹੁਤ ਵੱਡਾ ਸਮਰਥਨ ਉਹਨਾਂ ਨੂੰ ਮਿਲ ਰਿਹਾ। ਸੋ ਮੈਨੂੰ ਲੱਗਦਾ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਇਹਨਾਂ ਜਾਂਚ ਤੋਂ ਮੁਕਤ ਕਰਨ ਦੀ ਹੀ ਗੱਲ ਹੋਣੀ ਆ ਉਦਣ।
ਜਾਂ ਸਾਰੀ ਗੱਲ ਮੁੱਖ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਤੇ ਸੌਂਪ ਦਿੱਤੀ ਜਾਣੀ ਹੈ। ਬਹੁਤੀ ਸੰਭਾਵਨਾ ਇਸ ਗੱਲ ਦੀ ਲੱਗਦੀ ਹੈ। ਜਿੱਥੋਂ ਤੱਕ ਗੱਲ ਰਹੀ ਧਾਮੀ ਸਾਹਿਬ ਦੇ ਅਸਤੀਫੇ ਦੀ, ਤੇ ਮੈਨੂੰ ਲੱਗਦਾ ਨਿੱਜੀ ਤੌਰ ਤੇ ਮੇਰਾ ਇਹ ਮੰਨਣਾ ਹੈ ਕਿ ਧਾਮੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਗਲਤੀ ਉਹਨਾਂ ਨੇ ਕੀਤੀ ਹੈ, ਮਹਿਲਾ ਕਮਿਸ਼ਨ ਵੱਲੋਂ ਕੁਝ ਨਾ ਕੁਝ ਜਿਹੜੀ ਕਾਰਵਾਈ ਹੈ ਉਹਨਾਂ ਤੇ ਕੀਤੀ ਜਾ ਸਕਦੀ ਹੈ।
ਇਹ ਦੱਸੋ ਹੁਣ dalla ਸਾਹਿਬ ਕਿ ਹੁਣ ਮੇਅਰ ਵਾਲਾ ਪੇਚ ਫਸ ਗਿਆ, ਚੋਣਾਂ ਹੋ ਗਈਆਂ, ਨਤੀਜੇ ਸਾਹਮਣੇ ਆ ਗਏ, ਆਪਾਂ ਪਹਿਲਾਂ ਵੀ ਚਰਚਾ ਕੀਤੀ ਸੀ। ਝਾੜੂ ਵਾਲੇ ਕਹਿੰਦੇ ਆ, ਆਪ ਵਾਲੇ ਕਹਿੰਦੇ ਵੀ ਅਸੀਂ ਮੇਅਰ ਬਣਾਉਣਾ, congress ਕਹਿੰਦੇ ਆ ਜੀ ਸਾਡਾ ਪ੍ਰਦਰਸ਼ਨ ਬਹੁਤ ਵਧੀਆ, ਅਸੀਂ ਮੇਅਰ ਬਣਾਉਣਾ। ਤੇ ਮੇਅਰ ਜਦੋਂ meeting ਸੱਦੀ ਜਾਂਦੀ ਹੈ ਕਾਉਂਸਲਰਸ ਦੀ, ਮਾਫ ਕਰਨਾ, ਕਾਉਂਸਲਰਸ ਦੀ ਜਦੋਂ meeting ਸੱਦੀ ਜਾਂਦੀ ਹੈ ਤੇ ਉਹ ਫਿਰ ਵਿੱਚੋਂ ਗੈਰ ਹਾਜ਼ਰ ਹੋ ਜਾਂਦੇ। ਹੁਣ ਇਹ ਸਮਝ ਨਹੀਂ ਆ ਰਹੀ ਵੀ ਮੇਅਰ ਕਿਹੜੀ ਪਾਰਟੀ ਬਣਾਊਗੀ।
ਦੇਖੋ, ਪਹਿਲਾਂ ਤਾਂ ਇਹ ਸਮਝੀਏ, aam aadmi ਪਾਰਟੀ ਦੇ 55% ਕੌਂਸਲਰ ਬਣੇ ਆ 961 ਚੋਂ। ਉਹਨਾਂ ਦੇ ਕੌਂਸਲਰ ਜਿਹੜੇ ਬਣੇ ਨੇ, ਮੇਰੇ ਕੋਲੇ ਉਹ ਡਾਟਾ ਵੀ ਹੈ ਸੰਦੀਪ ਜੀ, ਮੈਂ ਉਹ ਡਾਟਾ ਵੀ ਦੱਸ ਦਿੰਦਾ, ਕਿਉਂਕਿ congress ਵਾਲੇ ਲੀਡਰ ਵੀ ਦਾਅਵਾ ਤਾਂ ਬਹੁਤ ਵੱਡਾ ਕਰ ਰਹੇ ਨੇ, ਪਰ ਜਿਹੜੇ ਅੰਕੜੇ ਨੇ ਉਹ ਅੰਕੜੇ ਬੜੇ ਹੈਰਾਨੀਜਨਕ ਸਥਿਤੀਆਂ ਪੇਸ਼ ਕਰ ਰਹੇ ਨੇ।
ਜੀ ਜੀ, ਕਿਉਂਕਿ ਸਥਿਤੀ ਕਲੀਅਰ dalla ਸਾਹਿਬ ਪਟਿਆਲੇ ਤੋਂ ਇਲਾਵਾ ਕਿਤੇ ਵੀ ਨਹੀਂ ਹੋਈ।
ਤੁਸੀਂ ਦੇਖੋ, ਕਿਤੇ ਵੀ ਨਹੀਂ। 961 ਚੋਂ 522 ਕੌਂਸਲਰ ਆਪ ਦੇ ਨੇ, ਔਰ ਕਈ ਜਿਹੜੇ ਚਲੇ ਗਏ, ਕੋਈ ਆਜ਼ਾਦ ਚਲਾ ਗਿਆ, ਕੋਈ congress ਤੋਂ, ਕਦੀ bjp ਤੋਂ, ਉਹ ਨਹੀਂ ਹਜੇ ਹੈਗੇ। 961 ਚੋਂ 522 ਤਾਂ ਆਪ ਜਿੱਤ ਗਈ। congress ਦੇ ਤਾਂ ਕੁੱਲ 191 ਕੌਂਸਲਰ ਨੇ ਸ਼ਹਿਰਾਂ ਚੋਂ ਔਰ ਪੂਰੀਆਂ ਚੋਣਾਂ ਚੋਂ, ਪੂਰੇ ਜਿਹੜੇ 961 ਕੁੱਲ ਜਿਨ੍ਹਾਂ ਤੇ ਵੋਟਾਂ ਹੋਈਆਂ, ਇਹਨਾਂ ਦੇ ਵਿੱਚੋਂ 5 ਵੱਡੇ ਸ਼ਹਿਰ ਨੇ ਤੇ ਬਾਕੀ ਨਗਰ ਕੌਂਸਲਾਂ ਕਮੇਟੀਆਂ ਜਿਹੜੇ ਉੱਥੋਂ ਦੇ ਕੌਂਸਲਰ ਹੈ।
ਬਾਕੀ ਨਗਰ ਕੌਂਸਲ।
ਹੁਣ congress ਕੋਲੇ 191 ਨੇ, ਉਹਨਾਂ ਦੇ ਵਿੱਚੋਂ ਕਈ ਤਾਂ ਚਲੇ ਗਏ, ਭੱਜ ਗਏ ਕੁਝ ਤਾਂ, ਕੁਝ ਕਹਿੰਦੇ ਅੰਮ੍ਰਿਤਸਰ meeting 'ਚ ਹੀ ਗੈਰ ਹਾਜ਼ਰ ਰਹਿ ਗਏ।
ਬਿਲਕੁਲ।
ਹੁਣ ਅਗਲੇ 1-2 ਦਿਨਾਂ 'ਚ ਕਈ ਹੋਰ ਨਹੀਂ ਲੱਭਣੇ, ਇਹ ਦਾਅਵੇ ਨਾਲ ਮੈਂ ਕਹਿ ਸਕਦਾ। ਕਈ congress ਦੇ ਕੌਂਸਲਰ ਇੱਧਰ ਉੱਧਰ ਭੱਜਣਗੇ, ਤੇ ਫਿਰ congress ਕੋਲੇ ਬਚਦਾ ਕੀ ਹੈ? congress ਕੋਲੇ ਬਚਦਾ ਕੀ ਹੈ? ਮੈਨੂੰ ਇਹ ਲੱਗਦਾ ਕਿ ਪੰਜ ਦੀਆਂ ਪੰਜ ਜਿਹੜੀਆਂ ਨਗਰ ਨਿਗਮਾਂ ਨੇ, ਉੱਥੇ aam aadmi ਪਾਰਟੀ ਆਸਾਨੀ ਨਾਲ ਆਪਣਾ ਮੇਅਰ ਬਣਾ ਲੂਗਾ। 5-7 ਦਿਨਾਂ ਤੇ aam aadmi ਪਾਰਟੀ ਨੇ ਮੇਅਰ ਦੀ ਚੋਣ ਦਾ ਐਲਾਨ ਮੈਨੂੰ ਲੱਗਦਾ ਕਰ ਹੀ ਦੇਣਾ ਹੈ, ਤੇ 5-7 ਦਿਨਾਂ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਮੈਨੂੰ ਲੱਗਦਾ ਸ਼ਹੀਦੀ ਪੰਦਰਵਾੜਾ ਖਤਮ ਹੁੰਦੇ ਹੀ aam aadmi ਪਾਰਟੀ ਨੇ ਮੇਅਰਾਂ ਦੀ ਚੋਣ ਦਾ ਐਲਾਨ ਕਰ ਦੇਣਾ। ਮੈਨੂੰ ਇਹ ਲੱਗਦਾ ਕਿ 5 ਦੇ 5 ਮੇਅਰ aam aadmi ਪਾਰਟੀ ਦੇ ਬਣ ਜਾਣਗੇ। ਸੋ aam aadmi ਪਾਰਟੀ ਚੰਗੀ ਸਥਿਤੀ 'ਚ ਕੌਂਸਲਰਾਂ ਦੇ ਮਾਮਲੇ ਦੇ ਵਿੱਚ ਹੈ ਸਾਰੀਆਂ ਪਾਰਟੀਆਂ ਨਾਲੋਂ। ਸੋ congress aam aadmi ਪਾਰਟੀ ਦੇ 522 ਕੌਂਸਲਰ ਕੁੱਲ ਔਰ congress ਦੇ 191, ਇੱਥੋਂ ਹੀ ਅਸੀਂ ਗੱਲ ਸਮਝੀਏ ਵੀ ਗੱਲ ਬਣਨੀ ਕਿੱਥੇ ਹੈ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਆਪਣੇ ਕਮੈਂਟਸ, ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਸਾਨੂੰ ਕਮੈਂਟਸ ਦੇ ਰੂਪ 'ਚ ਭੇਜਦੇ ਆ। ਅਗਰ ਕੋਈ ਵੀ ਸਿਆਸੀ ਧਿਰ ਜਾਂ ਕੋਈ ਵੀ ਜਿਹੜੀ ਧਿਰ ਆ ਉਹ ਕਿਸੇ ਗੱਲ ਤੋਂ ਅਸਹਿਮਤ ਹੋਵੇ ਤਾਂ ਉਹ ਸਾਨੂੰ ਸੰਪਰਕ ਕਰ ਸਕਦੇ ਆ, ਸਾਡੇ ਈਮੇਲ ਪਤੇ ਦੇ ਉੱਤੇ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਉਹ ਰੱਖ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਿਲਕੁਲ ਬਿਲਕੁਲ, ਔਰ ਚੈਨਲ ਦੇ ਵਿੱਚ ਸਾਰੇ ਐਡਰੈਸ ਦਿੱਤੇ ਹੋਏ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।